Hello students, YouTube channel Socio Classes ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਪਣੇ ਇਸ ਵੀਡੀਓ ਵਿੱਚ M A first semester Punjabi ਦੇ ਮੋਸਟ ਇੰਪੋਰਟੈਂਟ ਕੁਐਸਚਨਸ ਡਿਸਕਸ ਕਰਨ ਜਾ ਰਹੇ ਹਾਂ। ਇਸ ਦਾ ਪਰਚਾ ਤੀਜਾ ਹੈ, ਤੀਸਰੇ ਪੇਪਰ ਦੀ ਆਪਸ਼ਨ ਪਹਿਲੀ, ਜਿਸ ਦਾ ਨਾਮ ਹੈ ਮੱਧਕਾਲੀ ਪੰਜਾਬੀ ਕਾਵਿ। ਇਹ ਤੁਹਾਡੇ ਸਿਲੇਬਸ ਦੇ ਅਕੋਰਡਿੰਗ ਹੀ ਤਿਆਰ ਕੀਤੇ ਗਏ ਹਨ ਮੋਸਟ ਇੰਪੋਰਟੈਂਟ ਕੁਐਸਚਨਸ। ਇਹ ਲੌਂਗ ਕੁਐਸਚਨਸ ਹਨ। ਮੈਕਸਿਮਮ ਮਾਰਕਸ ਅੱਸੀ ਹੋਣਗੇ ਤੁਹਾਡੇ ਔਰ ਟਾਈਮ ਤਿੰਨ ਘੰਟੇ। ਪੇਪਰ ਦੇ ਤਿੰਨ ਭਾਗ ਹਨ। ਪਹਿਲੇ ਭਾਗ ਵਿੱਚ ਇੱਕ ਅਤੇ ਦੂਜੇ ਭਾਗ ਵਿੱਚੋਂ ਤਿੰਨ ਪ੍ਰਸ਼ਨ ਕਰਨੇ ਹਨ। ਤੀਜਾ ਭਾਗ ਲਾਜ਼ਮੀ ਹੈ। ਫਸਟ ਪਾਰਟ ਜਿਹੜਾ ਹੈ, ਇਸ ਦੇ ਵਿੱਚੋਂ ਦੋ ਕੁਐਸਚਨ ਤੁਹਾਨੂੰ ਪੁੱਛੇ ਜਾਣਗੇ, ਜਿਸ ਦੇ ਵਿੱਚੋਂ ਇੱਕ ਦਾ ਤੁਸੀਂ ਆਨਸਰ ਦੇਣਾ ਹੈ। ਪੰਦਰਾਂ ਮਾਰਕਸ ਦਾ ਇਹ ਕੁਐਸਚਨ ਹੋਏਗਾ। ਇਸੇ ਤਰ੍ਹਾਂ ਭਾਗ ਦੂਜਾ, ਇਸ ਦੇ ਵਿੱਚ ਛੇ ਕੁਐਸਚਨ ਤੁਹਾਨੂੰ ਪੁੱਛੇ ਜਾਣਗੇ ਔਰ ਤਿੰਨ ਤੁਸੀਂ ਇਸ ਦੇ ਆਨਸਰ ਦੇਣੇ ਹਨ, ਤਿੰਨ ਕੁਐਸਚਨਸ ਦੇ। ਔਰ ਤੀਸਰਾ ਪਾਰਟ, ਇਹ ਦਸ ਪ੍ਰਸ਼ਨ ਤੁਹਾਨੂੰ ਛੋਟੇ ਉੱਤਰਾਂ ਵਾਲੇ ਹੋਣਗੇ। ਪੰਜਾਹ ਸ਼ਬਦਾਂ ਦੇ ਵਿੱਚ ਆਨਸਰ ਲਿਖਣਾ ਹੋਏਗਾ। ਦਸ ਦੇ ਤੁਸੀਂ ਆਨਸਰ ਦੇਣੇ ਹੋਣਗੇ ਤੇ ਦੋ ਕੁਐਸਚਨ ਐਕਸਟਰਾ ਪੁੱਛੇ ਜਾਣਗੇ। ਇਹ ਕੁਐਸਚਨ ਜਿਹੜੇ ਅਸੀਂ ਇੱਥੇ ਕਵਰ ਕਰ ਰਹੇ ਹਾਂ, ਇਹ ਲੌਂਗ ਕੁਐਸਚਨ ਹੈ ਪੰਦਰਾਂ ਮਾਰਕਸ ਵਾਲੇ। ਸਭ ਤੋਂ ਪਹਿਲਾਂ ਇਸ ਦੇ ਵਿੱਚ ਹੈ ਭਾਗ ਪਹਿਲਾ, ਗੁਰਮਤਿ ਕਾਵਿ ਦੀਆਂ ਨਿਵੇਕਲੀਆਂ ਸਾਹਿਤਿਕ ਵਿਸ਼ੇਸ਼ਤਾਵਾਂ ਬਾਰੇ ਚਰਚਾ ਕਰੋ। ਐਂਡ ਨੈਕਸਟ ਕੁਐਸਚਨ, ਪੰਜਾਬੀ ਸੂਫੀ ਕਵਿਤਾ ਦੇ ਮੁੱਖ ਵਿਕਾਸ ਪੜਾਵਾਂ ਦਾ ਮਹੱਤਵ ਸਥਾਪਿਤ ਕਰੋ। ਐਂਡ ਨੈਕਸਟ ਹੈ, ਮੱਧਕਾਲੀ ਪੰਜਾਬੀ ਕਾਵਿ ਵਿੱਚ ਗੁਰਮਤਿ ਕਾਵਿ ਦਾ ਸਥਾਨ ਨਿਸ਼ਚਿਤ ਕਰੋ। ਐਂਡ ਨੈਕਸਟ, ਪੰਜਾਬੀ ਸੂਫੀ ਕਾਵਿ ਵਿਚਲੇ ਪ੍ਰਮੁੱਖ ਦਾਰਸ਼ਨਿਕ ਸੰਕਲਪਾਂ ਬਾਰੇ ਤੁਸੀਂ ਕੀ ਜਾਣਦੇ ਹੋ, ਚਰਚਾ ਕਰੋ। ਹਾਂਜੀ ਸਟੂਡੈਂਟਸ, ਇਹ ਇਹ ਜਿਹੜੇ ਕੁਐਸਚਨ ਬਣਾਏ ਗਏ ਹਨ, ਇਹਨਾਂ ਦੀ ਤਿਆਰੀ ਤੁਸੀਂ ਚੰਗੀ ਤਰ੍ਹਾਂ ਕਰ ਲਿਓ। ਬਹੁਤ ਸਾਰੇ ਕੁਐਸਚਨਸ ਮੋਲਡ ਕਰਕੇ ਇੱਥੇ ਪਾ ਦਿੱਤੇ ਗਏ ਹਨ, ਕਿਉਂਕਿ ਪੇਪਰ ਦੇ ਵਿੱਚ ਵੀ ਤੁਹਾਡੇ ਮੋਲਡ ਕਰਕੇ ਕੁਐਸਚਨ ਆ ਸਕਦੇ ਹਨ। ਆਨਸਰ ਕਈਆਂ ਦੇ ਸੇਮ ਹੈ, ਲੇਕਿਨ ਕੁਐਸਚਨ ਮੋਲਡ ਕੀਤਾ ਗਿਆ। ਇਸੇ ਤਰ੍ਹਾਂ ਹੀ ਤੁਸੀਂ ਪੇਪਰ ਦੇ ਵਿੱਚ ਵੀ ਸਮਝਣਾ ਹੋਏਗਾ ਕਿ ਉਸ ਦਾ ਆਨਸਰ ਕਿਸ ਤਰ੍ਹਾਂ ਲਿਖਣਾ ਮੋਲਡ ਕਰਕੇ। ਹਾਂਜੀ, ਨੈਕਸਟ ਕੁਐਸਚਨ ਹੈ, ਗੁਰਮਤਿ ਕਾਵਿ ਦੀਆਂ ਕਾਵਿ ਸ਼ਾਸਤਰੀ ਵਿਸ਼ੇਸ਼ਤਾਵਾਂ ਬਾਰੇ ਉਲੇਖ ਕਰੋ। ਨੈਕਸਟ ਕੁਐਸਚਨ, ਪੰਜਾਬੀ ਕਿੱਸਾ ਕਾਵਿ ਉੱਤੇ ਸੂਫੀ ਮਤ ਦੇ ਪ੍ਰਭਾਵ ਨੂੰ ਸਿਧਾਂਤਿਕ ਪੱਖ ਤੋਂ ਵਿਚਾਰੋ। ਐਂਡ then ਗੁਰਮਤਿ ਕਾਵਿ ਦਰਸ਼ਨ ਅਤੇ ਭਾਰਤੀ ਦਰਸ਼ਨ ਦੇ ਅੰਤਰ ਸੰਬੰਧਾਂ ਬਾਰੇ ਚਰਚਾ ਕਰੋ। ਐਂਡ ਨੈਕਸਟ ਕੁਐਸਚਨ, ਕਿੱਸਾ ਕਾਵਿ ਵਿੱਚ ਪੇਸ਼ ਹੋਏ ਪੰਜਾਬੀ ਸੱਭਿਆਚਾਰ ਬਾਰੇ ਲੇਖ ਲਿਖੋ। ਐਂਡ then ਗੁਰਮਤਿ ਕਾਵਿ ਵਿੱਚੋਂ ਉੱਭਰਦੇ ਕੁਝ ਪ੍ਰਮੁੱਖ ਦਾਰਸ਼ਨਿਕ ਸਿਧਾਂਤਾਂ ਬਾਰੇ ਉਦਾਹਰਨਾਂ ਸਹਿਤ ਚਰਚਾ ਕਰੋ। ਐਂਡ ਨੈਕਸਟ ਕੁਐਸਚਨ, ਪੰਜਾਬੀ ਸੂਫੀ ਕਾਵਿ ਦਾ ਕਾਵਿ ਸ਼ਾਸਤਰ ਉਸਾਰਨ ਵਿੱਚ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਪੇਸ਼ ਆਉਂਦੀਆਂ ਹਨ, ਵਿਚਾਰ ਕਰੋ। ਐਂਡ ਨੈਕਸਟ ਕੁਐਸਚਨ, ਸੂਫੀ ਕਵਿਤਾ ਦੇ ਕਾਵਿ ਸ਼ਾਸਤਰ ਦੀ ਉਸਾਰੀ ਕਰੋ। ਐਂਡ ਨੈਕਸਟ ਹੈ, ਗੁਰਮਤਿ ਕਾਵਿ ਦੇ ਇਤਿਹਾਸਿਕ ਸੰਦਰਭ ਨੂੰ ਸਪਸ਼ਟ ਸਪਸ਼ਟ ਕਰੋ।
ਐਂਡ ਨੈਕਸਟ ਕੁਐਸਚਨ, ਮੱਧਕਾਲੀਨ ਪੰਜਾਬੀ ਕਾਵਿ ਦੀਆਂ ਬੁਨਿਆਦੀ ਵਿਸ਼ੇਸ਼ਤਾਵਾਂ ਕਿਹੜੀਆਂ ਹਨ? ਚਰਚਾ ਕਰੋ। ਐਂਡ then ਮੱਧਕਾਲੀਨ ਪੰਜਾਬੀ ਕਾਵਿ ਦੇ ਇਤਿਹਾਸਿਕ ਪੱਖਾਂ ਨੂੰ ਚਰਚਾ ਦਾ ਵਿਸ਼ਾ ਬਣਾਓ। ਅੱਗੇ ਹੈ, ਮੱਧਕਾਲੀ ਕਾਵਿ ਦੇ ਇਤਿਹਾਸਿਕ ਸੰਦਰਭ ਨੂੰ ਸਪਸ਼ਟ ਕਰੋ। ਐਂਡ ਨੈਕਸਟ, ਮੱਧਕਾਲੀ ਪੰਜਾਬੀ ਕਾਵਿ ਦੀਆਂ ਪ੍ਰਵਿਰਤੀਆਂ ਦੇ ਦਾਰਸ਼ਨਿਕ ਪਿਛੋਕੜ ਬਾਰੇ ਆਪਣਾ ਮਤ ਪੇਸ਼ ਕਰੋ। ਐਂਡ ਨੈਕਸਟ ਕੁਐਸਚਨ, ਗੁਰਮਤਿ ਕਾਵਿ ਅਤੇ ਸੂਫੀ ਕਾਵਿ ਧਾਰਾ ਦੀਆਂ ਸਮਾਨਤਾਵਾਂ ਤੇ ਵਿਲੱਖਣਤਾਵਾਂ ਕੀ ਹਨ? ਵਿਸਥਾਰ ਨਾਲ ਵਿਚਾਰ ਕਰੋ। ਐਂਡ ਨੈਕਸਟ ਕੁਐਸਚਨ, ਕਾਵਿ ਸ਼ਾਸਤਰ ਨੂੰ ਪਰਿਭਾਸ਼ਿਤ ਕਰਦੀ ਹੋਈ ਸੂਫੀ ਕਵਿਤਾ ਦੇ ਕਾਵਿ ਸ਼ਾਸਤਰ ਦੀ ਚਰਚਾ ਕਰੋ। ਐਂਡ ਨੈਕਸਟ ਕੁਐਸਚਨ, ਗੁਰਮਤਿ ਕਾਵਿ ਦੇ ਸਿਧਾਂਤਿਕ ਸੂਤਰਾਂ ਦੀ ਇਤਿਹਾਸਿਕ ਪ੍ਰਸੰਗ ਵਿੱਚ ਪੜਚੋਲ ਕਰੋ। ਐਂਡ ਨੈਕਸਟ, ਕਿੱਸਾ ਕਾਵਿ ਦਾ ਇਤਿਹਾਸਿਕ ਸੰਦਰਭ ਲਿਖੋ। ਐਂਡ ਨੈਕਸਟ ਹੈ, ਕਿੱਸਾ ਕਾਵਿ ਦੇ ਬੁਨਿਆਦੀ ਕਾਵਿ ਨੇਮਾਂ ਨੂੰ ਕਾਵਿ ਸ਼ਾਸਤਰੀ ਦ੍ਰਿਸ਼ਟੀ ਤੋਂ ਲਿਖੋ। ਐਂਡ then ਸੂਫੀ ਕਾਵਿ ਦਾ ਦਾਰਸ਼ਨਿਕ ਪਿਛੋਕੜ ਲਿਖੋ। ਇਹ ਫਸਟ ਪਾਰਟ ਹੈ। ਹੁਣ ਇਸ ਦਾ ਦੂਸਰਾ ਭਾਗ, ਜਿਸ ਦੇ ਵਿੱਚ ਛੇ ਕੁਐਸਚਨ ਤੁਹਾਨੂੰ ਪੁੱਛੇ ਜਾਣਗੇ, ਤਿੰਨ ਦਾ ਤੁਸੀਂ ਆਨਸਰ ਦੇਣਾ ਹੈ। ਇਹ ਕੁਐਸਚਨਸ ਇਸ ਤਰ੍ਹਾਂ ਹੋ ਸਕਦੇ ਹਨ: ਜਪ ਬਾਣੀ ਦਾ ਦਾਰਸ਼ਨਿਕ ਪਰਿਪੇਖ ਉਘਾੜੋ। ਐਂਡ ਨੈਕਸਟ ਹੈ, ਜਪ ਬਾਣੀ ਦੇ ਕਾਵਿਕ ਸਰੂਪ ਨੂੰ ਆਪਣੇ ਅਧਿਐਨ ਦਾ ਵਿਸ਼ਾ ਬਣਾਓ। ਐਂਡ ਨੈਕਸਟ ਹੈ, ਗੁਰਮਤਿ ਕਾਵਿ ਦੇ ਦਾਰਸ਼ਨਿਕ ਪਿਛੋਕੜ ਦੇ ਆਧਾਰ ਤੇ ਜਪਜੀ ਸਾਹਿਬ ਵਿਚਲੇ ਦਾਰਸ਼ਨਿਕ ਵਿਚਾਰਾਂ ਤੋਂ ਜਾਣੂ ਕਰਵਾਓ। ਐਂਡ ਨੈਕਸਟ, ਜਪਜੀ ਸਾਹਿਬ ਦੀ ਕਾਵਿ ਭਾਸ਼ਾ ਬਾਰੇ ਚਰਚਾ ਕਰੋ। ਐਂਡ then Japji Sahib ਵਿੱਚ ਪੇਸ਼ ਪੰਜ ਖੰਡਾਂ ਵਿਚਲੀ ਅਧਿਆਤਮਿਕ ਯਾਤਰਾ ਨੂੰ ਆਪਣੇ ਅਧਿਐਨ ਦਾ ਵਿਸ਼ਾ ਬਣਾਓ। ਐਂਡ ਨੈਕਸਟ, ਜਪਜੀ ਬਾਣੀ ਦੇ ਵਿਲੱਖਣ ਕਾਵਿ ਚਰਿੱਤਰ ਬਾਰੇ ਚਰਚਾ ਕਰੋ। ਐਂਡ then Japji Sahib ਵਿਚਲੇ ਰਹੱਸਵਾਦੀ ਤੱਥਾਂ ਦੀ ਪਛਾਣ ਕਰਾਓ। ਐਂਡ then Japji Sahib ਦੇ ਰੂਪ ਰਚਨਾ ਉੱਪਰ ਚਾਨਣਾ ਪਾਓ। ਐਂਡ ਨੈਕਸਟ, ਨਾਨਕ ਬਾਣੀ ਜਪ ਵਿਚਲੇ ਸਰੋਕਾਰਾਂ ਬਾਰੇ ਵਿਸਥਾਰ ਵਿੱਚ ਲਿਖੋ। ਐਂਡ then Nanak ਬਾਣੀ ਜਪ ਦੀ ਜੁਗਤ ਵਿਚਲੀ ਕਲਾਤਮਿਕਤਾ ਬਾਰੇ ਚਰਚਾ ਕਰੋ। ਐਂਡ ਨੈਕਸਟ ਕੁਐਸਚਨ, ਜਪਜੀ ਸਾਹਿਬ ਨੂੰ ਗੁਰਮਤਿ ਦਰਸ਼ਨ ਦੀ ਮੂਲ ਬਾਣੀ ਮੰਨਿਆ ਜਾਂਦਾ ਹੈ, ਕੀ ਤੁਸੀਂ ਇਸ ਵਿਚਾਰ ਨਾਲ ਸਹਿਮਤ ਹੋ? ਦਲੀਲਾਂ ਸਹਿਤ ਉੱਤਰ ਦਿਓ। ਐਂਡ ਨੈਕਸਟ ਕੁਐਸਚਨ, ਜਪਜੀ ਸਾਹਿਬ ਨੂੰ ਇੱਕ ਪ੍ਰਬੰਧ ਕਾਵਿ ਵਜੋਂ ਵਿਚਾਰੋ। ਐਂਡ then Japji Sahib ਦੇ ਆਧਾਰ ਤੇ ਗੁਰੂ ਨਾਨਕ ਦੇਵ ਜੀ ਦੀ ਰਚਨਾ ਦ੍ਰਿਸ਼ਟੀ ਦੀ ਚਰਚਾ ਕਰੋ। ਐਂਡ ਨੈਕਸਟ ਹੈ, ਜਪਜੀ ਸਾਹਿਬ ਤੇ ਆਧਾਰਿਤ ਗੁਰੂ ਨਾਨਕ ਦੇਵ ਜੀ ਦੀ ਕਲਾ ਦ੍ਰਿਸ਼ਟੀ ਬਾਰੇ ਦੱਸੋ। ਐਂਡ then Japji ਦੇ ਰਾਗ ਰੂਪ ਤੇ ਛੰਦ ਬਾਰੇ ਵਿਚਾਰ ਕਰਦਿਆਂ ਸੰਪੂਰਨ ਬਣਤਰ ਦੀ ਵਿਸਥਾਰ ਨਾਲ ਵਿਸ਼ਲੇਸ਼ਣਾਤਮਕ ਵਿਆਖਿਆ ਕਰੋ। ਐਂਡ ਨੈਕਸਟ ਹੈ, ਭਾਰਤੀ ਧਾਰਮਿਕ ਗਿਆਨ ਪਰੰਪਰਾ ਨੂੰ ਵਿਚਾਰਦਿਆਂ ਜਪਜੀ ਦੀ ਦਾਰਸ਼ਨਿਕ ਵਿਲੱਖਣਤਾ ਬਾਰੇ ਆਪਣੇ ਮਤ ਪੇਸ਼ ਕਰੋ। ਐਂਡ then Japji ਬਾਣੀ ਦੀ ਭਾਸ਼ਾ ਸ਼ੈਲੀ ਉੱਪਰ ਆਪਣੇ ਵਿਚਾਰ ਪ੍ਰਗਟ ਕਰੋ। ਐਂਡ ਨੈਕਸਟ ਕੁਐਸਚਨ, ਜਪਜੀ ਬਾਣੀ ਦੀ ਪ੍ਰਵਚਨ ਨਿਰਮਾਣ ਦੀ ਵਿਧੀ ਨੂੰ ਚਰਚਾ ਦਾ ਵਿਸ਼ਾ ਬਣਾਓ। ਐਂਡ then Japji Sahib ਦੇ ਪ੍ਰਤੀਕ ਵਿਧਾਨ ਉੱਪਰ ਚਰਚਾ ਕਰੋ। ਐਂਡ ਨੈਕਸਟ ਕੁਐਸਚਨ, ਜਪਜੀ ਸਾਹਿਬ ਦਾ ਥੀਮਕ ਅਧਿਐਨ ਪੇਸ਼ ਕਰੋ।
ਐਂਡ ਨੈਕਸਟ ਹੈ, ਜਪਜੀ ਸਾਹਿਬ ਦੇ ਆਧਾਰ ਤੇ ਗੁਰੂ ਨਾਨਕ ਦੇਵ ਜੀ ਦੀ ਕਾਵਿ ਕਲਾ ਦੱਸੋ। ਐਂਡ then Shah Hussain ਦੀਆਂ ਕਾਫੀਆਂ ਦੇ ਮੂਲ ਸਰੋਕਾਰਾਂ ਬਾਰੇ ਵਿਸਥਾਰ ਵਿੱਚ ਲਿਖੋ। ਐਂਡ ਨੈਕਸਟ, ਸ਼ਾਹ ਹੁਸੈਨ ਦੀਆਂ ਕਾਫੀਆਂ ਦੇ ਕਲਾ ਪੱਖ ਬਾਰੇ ਵਿਸਥਾਰ ਵਿੱਚ ਚਰਚਾ ਕਰੋ। ਐਂਡ ਨੈਕਸਟ ਹੈ, ਸ਼ਾਹ ਹੁਸੈਨ ਬਿਰਹੋ ਦਾ ਸਰਤਾਜ, ਰਾਗਾਂ ਦਾ ਗਿਆਤਾ, ਰਹੱਸਵਾਦੀ, ਬਿੰਬਾਂ, ਪ੍ਰਤੀਕਾਂ, ਚਿੰਨ੍ਹਾਂ ਦਾ ਸਫਲ ਚਿਤੇਰੀ, ਲੋਕਾਂ ਵਿੱਚ ਸਭ ਤੋਂ ਵਧੇਰੇ ਲੋਕਪ੍ਰਿਆ, ਸਵਾ ਸੇਰ ਦੀ ਮਸਤੀ ਵਾਲਾ ਕਵੀ ਹੈ, ਕਿਵੇਂ? ਬਹਿਸ ਕਰੋ। ਐਂਡ ਨੈਕਸਟ ਹੈ, ਸ਼ਾਹ ਹੁਸੈਨ ਦੀ ਪੰਜਾਬੀ ਸੂਫੀ ਕਾਵਿ ਨੂੰ ਦੇਣ ਤੁਸੀਂ ਕਿਹੜੇ ਪੱਖਾਂ ਤੋਂ ਮੰਨਦੇ ਹੋ? ਵਿਸਥਾਰ ਵਿੱਚ ਬਿਆਨ ਕਰੋ। ਐਂਡ ਨੈਕਸਟ ਕੁਐਸਚਨ, ਸ਼ਾਹ ਹੁਸੈਨ ਸ਼ਾਹ ਹੁਸੈਨ ਦੇ ਸੂਫੀ ਅਨੁਭਵ ਬਾਰੇ ਚਰਚਾ ਕਰਨ ਲਈ ਉਸ ਦੀਆਂ ਕਾਫੀਆਂ ਨੂੰ ਮੁੱਖ ਆਧਾਰ ਬਣਾਓ। ਐਂਡ then Shah Hussain ਦੀਆਂ ਕਾਫੀਆਂ ਦੀ ਰੂਪਗਤ ਵਿਸ਼ੇਸ਼ਤਾਵਾਂ ਬਾਰੇ ਵਿਚਾਰ ਕਰੋ। ਐਂਡ then Punjabi ਸੂਫੀ ਕਵਿਤਾ ਵਿੱਚ ਨਿਰੋਲ ਸੂਫੀ ਰੰਗ ਉਘਾੜਨ ਦਾ ਸਿਹਰਾ ਸ਼ਾਹ ਹੁਸੈਨ ਨੂੰ ਦਿੱਤਾ ਜਾਂਦਾ ਹੈ, ਕਿਉਂ? ਸਪਸ਼ਟ ਕਰੋ। ਐਂਡ ਨੈਕਸਟ ਕੁਐਸਚਨ ਹੈ, ਸ਼ਾਹ ਹੁਸੈਨ ਦੀਆਂ ਕਾਫੀਆਂ ਦਾ ਸੱਭਿਆਚਾਰਕ ਅਧਿਐਨ ਪੇਸ਼ ਕਰੋ। ਐਂਡ then Shah Hussain ਦੀ ਰਚਨਾ ਨੂੰ ਕੇਂਦਰ ਵਿੱਚ ਰੱਖਦੇ ਹੋਏ ਸੂਫੀ ਕਵਿਤਾ ਦੀ ਸਮਾਜਿਕ ਪ੍ਰਸੰਗਤਾ ਬਾਰੇ ਦੱਸੋ। ਐਂਡ ਨੈਕਸਟ ਕੁਐਸਚਨ, ਸ਼ਾਹ ਹੁਸੈਨ ਦਾ ਪੰਜਾਬੀ ਸੂਫੀ ਕਾਵਿ ਪਰੰਪਰਾ ਵਿੱਚ ਸਥਾਨ ਨਿਸ਼ਚਿਤ ਕਰੋ। ਐਂਡ then ਕਾਫੀਆਂ ਸ਼ਾਹ ਹੁਸੈਨ ਚੋਂ ਸੂਫੀ ਵਿਚਾਰਧਾਰਾ ਦਾ ਕਿਹੋ ਜਿਹਾ ਬਿੰਬ ਉਜਾਗਰ ਹੁੰਦਾ ਹੈ, ਚਰਚਾ ਕਰੋ। ਐਂਡ ਨੈਕਸਟ ਕੁਐਸਚਨ, ਕਾਫੀਆ ਸ਼ਾਹ ਹੁਸੈਨ ਵਿੱਚੋਂ ਪੰਜਾਬੀ ਸੱਭਿਆਚਾਰ ਦਾ ਕਿਹੜਾ ਪਹਿਲੂ ਚਰਚਾ ਦਾ ਵਿਸ਼ਾ ਬਣਿਆ ਹੈ? ਉਦਾਹਰਨਾਂ ਸਹਿਤ ਸਪਸ਼ਟ ਕਰੋ। ਐਂਡ ਨੈਕਸਟ ਹੈ, ਸ਼ਾਹ ਹੁਸੈਨ ਦਾ ਕਾਫੀ ਕਾਵਿ ਕਿਸ ਦਾਰਸ਼ਨਿਕ ਸਵਾਲ ਦੁਆਲੇ ਬੁਣਿਆ ਹੋਇਆ ਹੈ? ਆਪਣਾ ਮਤ ਪੇਸ਼ ਕਰੋ। ਐਂਡ ਨੈਕਸਟ, ਸ਼ਾਹ ਹੁਸੈਨ ਦੇ ਕਾਫੀ ਸਾਹਿਤ ਦੀਆਂ ਤਮਾਮ ਰੂਪਗਤ ਖੂਬੀਆਂ ਦਾ ਅਧਿਐਨ ਪੇਸ਼ ਕਰੋ। ਐਂਡ ਨੈਕਸਟ, ਸ਼ਾਹ ਹੁਸੈਨ ਦੀਆਂ ਕਾਫੀਆਂ ਵਿੱਚ ਮੌਤ ਦੇ ਸੰਕਲਪ ਨੂੰ ਸਪਸ਼ਟ ਕਰੋ। ਐਂਡ ਨੈਕਸਟ ਹੈ, ਸ਼ਾਹ ਹੁਸੈਨ ਦੀਆਂ ਕਾਫੀਆਂ ਵਿੱਚ ਪੇਸ਼ ਸੂਫੀਵਾਦੀ ਚਰਚਾ ਕਰੋ। ਐਂਡ then Shah Hussain ਦੀਆਂ ਕਾਫੀ ਵਿੱਚੋਂ ਸੂਫੀ ਵਿਚਾਰਧਾਰਾ ਦੀ ਤਲਾਸ਼ ਕਰੋ। ਐਂਡ ਨੈਕਸਟ ਹੈ, ਸ਼ਾਹ ਹੁਸੈਨ ਦੀਆਂ ਕਾਫੀਆਂ ਵਿੱਚ ਪੇਸ਼ ਪੰਜਾਬੀ ਸੱਭਿਆਚਾਰ ਦੀਆਂ ਨਿਖੇੜਵੀਆਂ ਵਿਸ਼ੇਸ਼ਤਾਵਾਂ ਬਾਰੇ ਜਾਣਕਾਰੀ ਦਿਓ। ਐਂਡ ਨੈਕਸਟ, ਸ਼ਾਹ ਹੁਸੈਨ ਦੀਆਂ ਕਾਫੀਆਂ ਵਿੱਚ ਪੰਜਾਬੀ ਸੱਭਿਆਚਾਰ ਦੀ ਤਸਵੀਰ ਪ੍ਰਗਟ ਕਰੋ। And next next question, Shah Hussain ਦਾ ਕਾਫੀ ਕਲਾ ਦੇ ਮੁੱਖ ਨੁਕਤੇ ਉਭਾਰੋ। ਐਂਡ then ਦੁਖਾਂਤ ਦੇ ਆਧਾਰ ਤੇ ਕਿੱਸਾ ਸੱਸੀ ਪੁੰਨੂ ਦੀ ਪਰਖ ਕਰੋ। ਐਂਡ ਨੈਕਸਟ ਕੁਐਸਚਨ, ਸੱਸੀ ਪੁੰਨੂ ਰਚਿਤ ਹਾਸ਼ਮ ਦਾ ਕਿੱਸਾ ਕਾਵਿ 'ਚ ਸਥਾਨ ਨਿਰਧਾਰਿਤ ਕਰੋ। ਐਂਡ ਨੈਕਸਟ ਕੁਐਸਚਨ, ਸੱਸੀ ਪੁੰਨੂ ਦੇ ਹਵਾਲੇ ਨਾਲ ਪੰਜਾਬੀ ਕਿੱਸਾ ਕਾਵਿ ਦੇ ਮੂਲ ਚਰਿੱਤਰ ਨੂੰ ਆਪਣੇ ਅਧਿਐਨ ਦਾ ਵਿਸ਼ਾ ਬਣਾਓ। ਐਂਡ ਨੈਕਸਟ ਕੁਐਸਚਨ, ਹਾਸ਼ਮ ਰਚਿਤ ਕਿੱਸਾ ਸੱਸੀ ਪੁੰਨੂ ਦੀਆਂ ਬਿਰਤਾਂਤ ਜੁਗਤਾਂ ਬਾਰੇ ਵਿਚਾਰ ਕਰੋ। ਐਂਡ ਨੈਕਸਟ ਕੁਐਸਚਨ ਹੈ, ਹਾਸ਼ਮ ਰਚਿਤ ਕਿੱਸਾ ਸੱਸੀ ਪੁੰਨੂ ਦੀ ਬਿਰਤਾਂਤਕ ਵਿਧੀ ਦੀਆਂ ਵਿਸ਼ੇਸ਼ਤਾਵਾਂ ਉਭਾਰੋ। ਐਂਡ ਨੈਕਸਟ ਹੈ, ਹਾਸ਼ਮ ਰਚਿਤ ਕਿੱਸਾ ਸੱਸੀ ਪੁੰਨੂ ਵਿਚਾਲੇ ਦੁਖਾਂਤਕ ਅੰਸ਼ਾਂ ਨੂੰ ਚਰਚਾ ਦਾ ਵਿਸ਼ਾ ਬਣਾਓ। ਐਂਡ then Hashim ਦੇ ਕਿੱਸਾ ਸੱਸੀ ਪੁੰਨੂ ਦੀ ਪੰਜਾਬੀ ਕਿੱਸਾ ਕਾਵਿ ਧਾਰਾ ਵਿੱਚ ਵਿਲੱਖਣਤਾ ਸਥਾਪਿਤ ਕਰਦਿਆਂ ਤਤਕਾਲੀ ਸਮਾਜ ਵਿੱਚ ਔਰਤ ਦੀ ਤਰਾਸਦਿਕ ਸਥਿਤੀ ਦਾ ਵਰਣਨ ਕਰੋ। ਐਂਡ then ਕਿੱਸਾ ਕਾਵਿ ਦੀਆਂ ਕਾਵਿ ਸ਼ਾਸਤਰੀ ਖੂਬੀਆਂ ਦੇ ਹਵਾਲੇ ਨਾਲ ਹਾਸ਼ਮ ਸ਼ਾਹ ਦੇ ਕਿੱਸਾ ਸੱਸੀ ਪੁੰਨੂ ਦਾ ਵਿਸ਼ਲੇਸ਼ਣ ਕਰੋ।
ਐਂਡ ਨੈਕਸਟ ਹੈ, ਪੰਜਾਬੀ ਕਿੱਸਾ ਕਾਵਿ ਵਿੱਚ ਹੋਣੀ ਦਾ ਸੰਕਲਪ ਦੱਸਦੇ ਹੋਏ ਹਾਸ਼ਮ ਦੇ ਕਿੱਸਾ ਸੱਸੀ ਪੁੰਨੂ ਦੀ ਚਰਚਾ ਕਰੋ। ਐਂਡ ਨੈਕਸਟ ਹੈ, ਹਾਸ਼ਮ ਦੇ ਕਿੱਸੇ ਸੱਸੀ ਪੁੰਨੂ ਨੂੰ ਦੁਖਾਂਤ ਕਹਿਣ ਯੋਗ ਹੈ, ਇਸ ਕਥਨ ਦੀ ਚਰਚਾ ਦਲੀਲਾਂ ਸਹਿਤ ਕਰੋ। ਅੱਗੇ ਹੈ, ਸੱਸੀ ਹਾਸ਼ਮ ਦਾ ਇਸ਼ਕ ਸਿਧਾਂਤ ਹੋਣੀ ਜਾਂ ਭਾਗਾਂ ਨੂੰ ਆਧਾਰ ਬਣਾ ਕੇ ਤੁਰਦਾ ਹੈ। ਇਸ਼ਕ ਦੀ ਸਫਲਤਾ ਜਾਂ ਅਸਫਲਤਾ ਦਾ ਸਾਰਾ ਨਿਰਭਰ ਮਨੁੱਖ ਦੇ ਆਪਣੇ ਯਤਨਾਂ ਅਧੀਨ ਘੱਟ ਤੇ ਹੋਣੀ ਦੇ ਹੱਥਾਂ ਵਿੱਚ ਵਧੇਰੇ ਹੈ, ਟਿੱਪਣੀ ਕਰੋ। ਐਂਡ ਨੈਕਸਟ ਹੈ, ਹਾਸ਼ਮ ਦੀ ਕਾਵਿ ਕਲਾ ਉੱਪਰ ਇੱਕ ਵਿਸਤ੍ਰਿਤ ਆਲੋਚਨਾਤਮਕ ਨਿਬੰਧ ਲਿਖੋ, ਆਧਾਰ ਸੱਸੀ ਪੁੰਨੂ ਨੂੰ ਬਣਾਓ। ਐਂਡ ਨੈਕਸਟ ਹੈ, ਹਾਸ਼ਮ ਦੀ ਸੱਸੀ ਦੀ ਭਾਵ ਜਗਤ ਸੰਬੰਧੀ ਵੇਰਵੇ ਸਹਿਤ ਜਾਣਕਾਰੀ ਦਿਓ। ਐਂਡ then Hashim ਦੀ ਸੱਸੀ ਵਿੱਚ ਪ੍ਰਸਤੁਤ ਸਮਾਜਿਕ ਸਰੋਕਾਰਾਂ ਬਾਰੇ ਚਰਚਾ ਕਰੋ। ਐਂਡ ਨੈਕਸਟ ਹੈ, ਕੀ ਤੁਸੀਂ ਪੰਜਾਬੀ ਕਿੱਸਾਕਾਰੀ ਵਿੱਚ ਸੱਸੀ ਹਾਸ਼ਮ ਨੂੰ ਇੱਕ ਵਰਣਨਯੋਗ ਵਾਧਾ ਮੰਨਦੇ ਹੋ? ਜੇਕਰ ਮੰਨਦੇ ਹੋ ਤਾਂ ਇਸ ਦੀਆਂ ਵਿਸ਼ੇਸ਼ਤਾਵਾਂ ਬਿਆਨ ਕਰੋ। ਐਂਡ then Sassi Hashim ਦੀ ਦੁਖਾਂਤਕ ਸਰੂਪ ਬਾਰੇ ਆਲੋਚਨਾਤਮਕ ਦ੍ਰਿਸ਼ਟੀ ਤੋਂ ਵਿਚਾਰ ਕਰੋ। ਐਂਡ ਨੈਕਸਟ ਕੁਐਸਚਨ, ਸੱਸੀ ਹਾਸ਼ਮ ਦੀ ਬਿਰਤਾਂਤ ਵਿਧੀ ਨੂੰ ਆਪਣੀ ਚਰਚਾ ਦਾ ਵਿਸ਼ਾ ਬਣਾਓ। ਐਂਡ ਨੈਕਸਟ ਹੈ, ਸੱਸੀ ਹਾਸ਼ਮ ਦੀ ਲੋਕਪ੍ਰਿਯਤਾ ਦੇ ਮੁੱਖ ਕਾਰਨਾਂ ਬਾਰੇ ਆਪਣੇ ਆਲੋਚਨਾਤਮਕ ਰਾਏ ਪੇਸ਼ ਕਰੋ। ਹਾਂਜੀ ਸਟੂਡੈਂਟਸ, ਇਹ ਸੀ most important questions M A Punjabi ਪਰਚਾ ਤੀਜਾ, ਆਪਸ਼ਨ ਪਹਿਲੀ ਮੱਧਕਾਲੀ ਪੰਜਾਬੀ ਕਾਵਿ। ਇਸ ਤੋਂ ਬਾਅਦ ਅਸੀਂ ਆਪਣੇ ਅਗਲੇ ਵੀਡੀਓ ਵਿੱਚ ਫਿਰ ਮਿਲਾਂਗੇ। ਤਦ ਤੱਕ ਧੰਨਵਾਦ, ਸ਼ੁਕਰੀਆ।